ਲਓ ਜੀ, ਸਾਧੂ
ਤਾਂ
ਕੰਪਿਊਟਰ ਕਰਾਹੇ ਤੇ
ਹੁਣ ਵਿਕਰ ਕੇ ਪੁੱਛ ਪੁੱਛ ਲਾਉਂਦੇ ਫਲਾਣੇ ਤੋਂ ਕਰਾਹ ਨਹੀਂ ਲਵਾਉਣਾ।
ਲਾਈ ਜਾਂਦਾ ਕਰਾਹਾ ਮੁੰਡਾ
ਆ ਜੋੜ ਪੁੱਛੀ ਜਾਵੇ।
ਲੀਡਰ ਚੌਕੀ ਦਾ।
ਛੋਟੇ ਕਲਸੀ ਛੋਟੇ ਕਲਸੀ ਦੇ ਕਿਵੇਂ ਦੇ ਕਰਾਹ ਬਾਬਾ ਜੀ ਉੱਤਰ ਬਾਤ ਲੱਗ
ਇੱਕ ਕਰਾਹੇ ਤਾਂ ਫੇਰਤਾ, ਵਾਹਣ 'ਚ ਫਰਕ ਬਹੁਤ ਹੈ ਇਹਦੇ 'ਚ।
ਕੱਲ ਤੋਂ
ਸਾਧੂ ਦਾ ਕਰਦਾ ਉਹ ਕਰਾਹਾ ਭਰੀ ਜਾਂਦਾ, ਦੂਜੀ ਹੈ ਤੇ ਖਵਾਈ ਜਾਂਦਾ ਕੀੜੇ ਮੁੰਡਾ। ਕੋਲੇ ਚੱਲਦੇ ਆ, ਐਵੇਂ ਗੱਲ ਨਹੀਂ ਚੱਲਦੀ। ਪ੍ਰਸ਼ਾਦ ਲਿਆਂਦਾ ਸੀ ਅੱਜ ਤੇ ਛਕ ਲਿਆ, ਕਰਾਹਾ ਲਾਉਣਾ ਸੀ। ਅਰੇ ਸਾਧੂ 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 ਹੈ, ਮਾਰਦਾ ਸਲੂਟ ਦੂਰੋਂ ਹੀ। ਅਸੀਂ ਰੋਟਾਵੇਟਰ ਤੇ ਜਾਂਦੇ ਰਹੇ ਹਾਂ ਮੈਂ ਤੇ ਸਾਧੂ ਬਹੁਤ। ਲਓ ਜੀ, ਦੂਜੇ ਗੇੜ ਤੇ ਸਾਧੂ ਨੇ ਪਹਿਲਾ ਕੰਮ ਤਾਂ ਨਿਬੇੜਤਾ, ਇੱਕ ਵਾਹ ਤਾਂ ਇੱਕ ਨੇ ਫੇਰਤਾ ਵਾਹ ਦੇ। ਹੁਣ ਦੋ ਦੋ ਤਿੰਨ ਦੋ ਤਿੰਨ ਵਾਰੀ ਜਿਹੜੀ ਵਾਹਣ ਹੈ ਉਹ ਛੋਟੀ ਜਿਹੀ ਹੈ ਉੱਧਰਲੀ, ਇੱਧਰਲਾ ਸਾਰਾ ਮੱਕਾ ਹੀ ਉੱਚਾ ਹੋਣਾ, ਕਿਉਂਕਿ ਇਹ ਨਰਮੇ ਵਾਲਾ ਵਾਹਣ ਹੈ, ਪਰਾਂ ਖਾਲ ਹੈ, ਉਰੋਂ ਢਾਲੂ ਹੈ ਸਾਰਾ। ਬਾਕੀ ਦੇਖੋ ਡਰਾਈਵਰ ਨੂੰ ਬੜਾ ਪਤਾ। ਕੰਪਿਊਟਰ ਕਰਾਹਾ ਲਾਉਂਦਾ ਸਾਧੂ, ਚਲਾਈ ਜਾਂਦਾ, ਪੱਟੇ ਚੱਕੀ ਜਾਂਦਾ।
ਲਓ ਜੀ, ਕਰਾਹੇ ਲਿਆਂਦੇ ਨੇ, ਬਹੁਤ ਸਾਲ ਹੋ ਗਏ ਨੇ, ਦੋ ਹਜ਼ਾਰ ਨੌ ਦਾ ਲਿਆਂਦਾ ਗੋਬਿੰਦ ਵਾਲਿਆਂ ਦਾ ਫਰੀਦਕੋਟ ਤੋਂ। ਚਲੋ ਵੀ ਦੋਸਤੋ, ਇਹ ਤਾਂ ਰੌਣਕ ਮੇਲਾ ਇਸੇ ਤਰ੍ਹਾਂ ਹੀ ਚੱਲਦਾ ਰਹਿਣਾ ਖੇਤਾਂ ਦਾ। ਚੱਲਦੇ ਹਾਂ ਹੁਣ ਆਪਾਂ। ਬਾਕੀ ਨਿੱਕੇ ਨਿੱਕੇ ਜਵਾਕ ਵੀ ਹੋਏ ਬੈਠੇ ਕਰਦੇ ਬੰਦੇ ਵਰਗੇ ਜਾਂਦੇ ਹੇਠਾਂ। ਇੱਧਰ ਭਾਈ ਜਲੌਰ ਸਿੰਘ ਤੁਰਿਆ ਆਉਂਦਾ। ਹਾਂ, ਚੱਕੀ ਆਉਂਦਾ ਕੀ ਚੱਕੀ।
ਇੱਕ ਤਾਂ ਤਵਾਲੀ ਵਾਲਿਆਂ ਨੇ ਕਹੀ ਰੱਖਦੀ ਕਣਕ 'ਚ।
ਉਹ ਕਹੀ ਤਾਂ ਮੈਂ ਲੈ ਗਿਆ ਸੀ, ਕਹੀ ਵੀ ਪਹਿਲਾਂ ਇੱਥੇ ਸੀ।
ਤੈਨੂੰ ਮੈਂ ਦੱਸ ਦਿੰਦਾ, ਉਹਨਾਂ ਨੇ ਹੁਣ ਜਦੋਂ ਅਸੀਂ ਮੈਂ ਤੇ ਦੀਪ ਅਸੀਂ ਕਣਕ ਵੱਢਣ ਗਏ।
ਇਹ ਕੀ ਹੈ? ਉਹ ਉਹ ਤਾਂ ਕੜੱਕਾ ਤਾਂ ਨਹੀਂਗਾ ਜਿਹੜਾ
ਕੱਕਾ ਨਹੀਂ ਜੀ, ਉਹ ਢੋਲਕੀ ਹੈਗੀ ਉਹ ਕੱਲਾ ਪੰਪ ਰਹਿ ਗਿਆ ਤੇ ਉਹ ਰਹਿ ਗਿਆ।
ਫੜਨ ਫੁੜਨ ਨੂੰ ਤੇ ਬਲ ਗਈ।
ਹਾਂ,
ਹਾਂ, ਅਦਾ ਤੇ ਤੂੰ ਸ਼ਬਦ
ਤੁਹਾਡਾ ਭਲਾ ਹੋ ਜੇ, ਤਾਂ ਨੁਕਸਾਨ ਹੀ ਹੋ ਗਿਆ।
ਇਹ ਤਾਂ ਜਾ ਕੇ ਗਾਂਧੀ ਦੇ ਮੁੰਡੇ ਨਾਲ ਕੀ ਕਰਤਾ ਏ ਚੰਡ ਚੜਾਤਾ।
ਆਹ ਗਲਾ ਬੋਤਲ ਜੀ ਬਲ ਗਈ।
ਕਿਉਂ ਵੀ
ਹਾਂ,
ਉਹ ਚ ਸਪਰੇਅ ਸੀ ਮੋਨੋ।
ਮੋਨੋ ਮੋਨੋ ਦਾ ਪੜਾਕਾ ਨਹੀਂ ਪਿਆ ਬਾਬਾ।
ਮੋਨੋ ਨਹੀਂ ਸੀ, ਡੁੰਡੀ ਵਾਲੀ ਸੀ, ਬੈਲਟ ਸੀ।
ਹੈਂ
ਹਾਂ, ਬੱਤੀ ਨੇ ਰੂੜੀਆ ਘਰੇ ਜਾ ਵੜਿਆ, ਸੁਣਦੇ ਜਾ ਝੋਨੇ ਵੇਲੇ ਉਹਨੇ ਢੇਰੀ ਜਿਹਾ ਰੱਖ ਕੇ ਤੇ ਕਾ ਸੀ ਤੇ ਉਹਦੇ ਵਿੱਚ ਦਵਾਈ ਰੱਖ ਗਿਆ।
ਹਾਂ,
ਕਿਉਂ ਵੀ
ਉਹਨੇ ਆ ਕੇ ਬੱਤੀ ਨੇ ਆ ਕੇ ਤੀਲਾ ਘਸਾਤਾ ਤੇ ਢੇਰੀ ਜਿਹਾ ਮਚਾਵਾ ਪਹਿਲਾਂ ਜਿਹੜੇ ਸੀ ਤੇ ਉਹ ਢੇਰੀ ਜੀ ਮਰੀ ਤੇ ਕਾ ਸਾਰਾ ਉੱਡ ਗਈ ਦਵਾਈ ਜੀ।
ਹਾਂ, ਉਸੇ ਨੂੰ ਜਿੱਥੇ ਕਹੀ ਪਈ ਸੀ ਤੇ ਵਿੱਚ ਕੱਲਾ ਵਹਾਂ ਉਹ ਰਹਿ ਗਿਆ ਹੁਣ ਕੱਲਾ ਤਵਾ ਖੜਾ ਆ।
ਲੈ ਵੀ ਇਹਨਾਂ ਦੋਹਾਂ ਕੋਲ ਗੱਲਾਂ ਨਹੀਂ ਮੁੱਕਦੀਆਂ, ਇੱਕ ਆ ਕਾਲਾ
ਹਾਂ, ਚੁੰਡ ਤੇ ਲੈ ਕੇ ਗਿਆ ਸੀ।
ਹਾਂਜੀ ਹਾਂਜੀ ਸਰ,
ਇੱਕ ਆ ਪਪਲਾ। ਇੱਕ ਦੇ ਐਨਕਾਂ ਲੱਗੀਆਂ, ਇੱਕ ਦੇ ਨਹੀਂ। ਸਿਆਣ ਬਸ ਆਹੀ ਹੈ।
ਫਿਰ ਮੈਂ ਲਾਲਾ ਕਰਾ ਕੇ ਲੱਗੇ ਰਹਿੰਦੀ ਕਿ
ਨਹੀਂ, ਹੁਣ ਤਾਂ ਬੋਲ ਹੀ ਪਿਆ
ਨਹੀਂ ਲੱਗੀ ਰਹਿਣ ਦੇ।
ਠੀਕ ਹੈ ਜੀ,
ਸਾਹਿਬ।
ਇਹ ਊਂ ਤਾਂ ਐਨਕਾਂ ਵੇਖ ਕੇ ਟਾਈਮ ਦਾ ਪਤਾ ਲੱਗਦਾ ਲਾ ਕੇ, ਤੇ ਪਰ ਇਹ ਤਾਂ ਚੱਕ ਕੇ ਪਤਾ ਲੱਗਦਾ।
ਤਾਂ ਚੱਕ ਕੇ ਹਾਂ ਆਏ
ਐਨਕਾਂ ਪਤਾ ਨਹੀਂ ਪਤਾ ਨਹੀਂ ਕਿੱਥੋਂ ਲਵਾਈਆਂ ਨੇ, ਹਨਾ।
ਇਹ ਉਲਟਾ ਕੰਮ ਸੌਦਾ। ਚਾਹ ਪੀ ਲਈਏ ਜੀ?
ਪੀ ਲੈ, ਪੀ ਲੈ ਹੁਣ ਤਾਂ ਤੂੰ ਪੀ ਲੈ।
ਚਾਹ ਪੀਓ, ਬਣਾਓ ਸਿਹਤਾਂ।
ਹਾਂ, ਤੁਸੀਂ ਪੀ ਲਓ ਸਾਹਿਬ ਜੀ ਚਾਹ।
ਹੋਰ ਪੁੱਤ ਓਏ ਅਸਲ ਬਾਈ ਦੀ ਦਾਰੂ ਆ ਉਹ ਚ ਓਏ, ਰੂੜੀ ਮਾਰਕਾ ਸੀਗੀ।
ਹਾਂ, ਜਿਹੜੀ ਹੁਣ ਉਹਨੇ ਚੱਕ ਕੇ ਰੱਖ ਲਈ, ਤਾਂ ਹੀ ਤਾਂ ਭੱਜ ਕੇ ਗਿਆ ਸੀ ਉਹਨਾਂ ਕੇ, ਉਹ ਤਾਂ ਨਹੀਂ ਪੀ ਗਿਆ ਬੋਤਲਾਂ।
ਹਾਂ ਹਾਂ, ਤੇ ਹੋਰ ਹੁਣ ਹੈਪੀ ਨਾ ਜਾਣ ਕਿਤੇ ਨਾ।
ਹਾਂ ਹਾਂ, ਨਹੀਂ ਸੱਚ ਹੈ ਗੱਲ ਵੀ।
ਸੱਚ ਹੈ, ਸੱਚ ਹੈ।
ਹਾਂ, ਹੁਣ ਤਾਂ ਹੀ ਤਾਂ ਸੰਭਾਲੀ ਜਾਂਦਾ, ਓਲਾ ਕਰੀ ਬੈਠਾ
ਹੋਰ ਪੈਕ ਨਾਲ ਪੈਕ ਨਾਲ ਲਾ ਲਈ ਹੁਣ।
ਵੀ ਉਰਲੇ ਪਾਸੇ ਓਲਾ ਕਰ ਲਿਆ ਉਹਨੇ ਵੀ ਹੁਣ ਟੂਲ ਚ ਪਾ ਦੇ। ਹਾਂ, ਵੀ ਸਮੈਲ ਨਾ ਆ ਜਾਏ ਇਹਨਾਂ ਨੂੰ। ਪਰ ਇਹਦੀ ਗਿਆ ਉਲਟਿਆ ਇਹਦੀ ਕਿਉਂ ਵੀ ਛੱਡੀਆਂ ਜਿਹੀਆਂ ਪਈਆਂ ਸਿੱਥੇ ਹੁਣ ਤੂੰ ਛੱਡੀਆਂ ਵੀ ਚੱਕ ਲੈ, ਚੰਗਾ ਰਹਿਣਾ।
ਢੋਲਕੀ। ਉਹ ਮੈਂ ਕਿਹਾ ਤਾਂ ਨਾ ਜਿਹੜਾ ਪਹਿਲਾਂ ਕੜੱਕਾ ਜਿਹਾ ਲਾਉਂਦੇ ਹੁੰਦੇ ਸੀ ਨਾ, ਬਸ
ਹਾਂਜੀ, ਤੁਸੀਂ ਕਿਤੋਂ ਗਿੱਦੜ ਫੜਨ ਵਾਸਤੇ ਗਿੱਦੜ ਵਾਲਾ ਕਾਹਨੂੰ ਸੀਗਾ, ਢੋਲਕੀ ਦਾ ਢੋਲਕੀ ਦਾ ਮੁੰਡਾ ਆਇਆ ਸੀਗਾ ਉਹਦੇ, ਉਹ ਕੱਲਾ ਪੰਪ ਰਹਿ ਗਿਆ ਹਿਲਦਾ ਜਾਵੇ।
ਗਿੱਦੜ ਵੜਨ ਵਾਲਾ। ਪੰਪ ਕਿੱਧਰ ਗਿਆ? ਲੈ ਪੀ ਲਓ ਪੁੱਤ, ਕੋਈ ਨਹੀਂ, ਪੀ ਲਓ ਤੁਸੀਂ, ਪੀ ਲਓ, ਪੀ ਲਓ,
ਪੀ ਲਓ ਤੁਸੀਂ ਲੰਬਰਦਾਰ ਜੀ, ਪੀ ਲਓ
ਪੰਪ ਨਹੀਂ ਖਰਾਬ ਹੁੰਦਾ।
ਪੀ ਲਈਏ।
ਪੀ ਲਓ ਪੀ ਲਓ।
ਲਓ ਬਈ ਚਾਹ ਛਕ ਲਓ।
ਸਾਧੂ ਤਾਂ ਪੀਂਦਾ, ਤੁਸੀਂ ਪੀ ਲਓ।
ਸਾਧੂ ਨਹੀਂ ਪੀਂਦਾ
ਉਹਨੂੰ ਪਿਆਉਂਗਾ, ਉਹ ਤਾਂ ਤਾਰਾਂਗੇ ਤਾਂ ਫੇਰ ਹੀ ਪੀਊਗਾ, ਜਦੋਂ ਉਹਨੂੰ ਤਾਰਨਾ ਨਹੀਂ ਤਾਂ ਪੀਊ ਕਿੱਥੋਂ ਹੋ ਬਲੂ ਉਹ।
ਸਾਧੂ, ਜੋ ਤਾਰਾਂਗੇ ਤਾਂ ਫੇਰ ਵੀ ਪੀਊਗਾ।
ਨਹੀਂ ਜੀ, ਤਾਰਦੇ ਨਹੀਂ, ਬਸ ਉਹਨੂੰ ਨਾ ਝਾਕੀਏ ਨਾ ਉਹਨੂੰ ਆਇਆ ਆਖੀ ਆ ਜਾ ਚਾਹ ਪੀ ਲਾ,
ਨਹੀਂ ਉੱਤਰ ਕੇ ਤਾਂ ਆ ਜੂਗਾ।
ਐਵੇਂ ਆ ਜੂ। ਉਹਨੂੰ ਕਹਿੰਦੇ ਲਾ ਇਹਨੂੰ ਕਰਾ ਪੂਰਾ ਕਰਕੇ ਲਾ ਪਹਿਲਾਂ, ਤੂੰ ਵੀ ਪਹਿਲਾਂ ਟਰੱਕ ਚਲਾਉਣਾ ਹੋਵੇ ਜਾ ਕੇ। ਪੀ ਲਾ ਪੀ ਲਾ, ਮੈਂ ਤਾਂ ਖਾਲਾ ਹੀ ਸਵਾਰਨਾ, ਕੋਈ ਗੱਲ ਨਹੀਂ, ਮੇਰੇ ਨਹੀਂ ਦਿੱਕਤ, ਕੋਈ ਗੱਲ ਨਹੀਂ, ਪੀ ਲਾ ਤੂੰ ਪੀ ਲਾ ਕੋਈ। ਆ ਜਾ ਲੰਬਰਦਾਰਾ, ਚਾਹ ਪੀ ਲਾ।
ਪੈਗ ਫੇਰ ਲਾ ਲਈ।
ਉਹ ਤਾਂ ਹੱਥ ਨਾਲ ਲਾਊਗਾ, ਉਹ ਤਾਂ ਸੰਭਾਲ ਲਈ।
ਉਹ ਭਲਾ ਤੂੰ ਫੜ ਲੈਣੀ ਸੀ ਬੋਤਲ।
ਰਹਿਣ ਦੇ ਭਰਾ।
ਪੀ ਲਾ
ਪੀ ਲੈ ਪੀ ਲੈ।
ਬੋਕਲੰਡਾ ਹੋ ਜੂਗਾ ਤੜਕੇ ਨੂੰ। ਹੈ ਬੋਲਾ, ਤੜਕੇ ਨੂੰ ਬੋਕਲੰਡਾ ਵੀ ਹੋ ਸਕਦਾ।
ਹੈਂ? ਹਾਂ
ਬਈ, ਚਾਹ ਪਈ ਹੈ ਥੋੜੀ ਕਰਾ ਕੇ ਹੈਗੀ।
ਹੈਗੀ ਚਾਹ ਵਾਧੂ ਪਈ ਹੈ।
ਚੱਲ ਸਮਾਨ ਤਾਂ ਬਥੇਰਾ ਸਫਰ ਨਹੀਂ, ਸਮਾਨ ਤਾਂ ਮੈਂ
ਇਹ ਮੁੰਡਾ,
ਹੈਂ,
ਬਥੇਰਾ
ਇਹ ਮੁੰਡਾ, ਅੱਛਾ ਅੱਛਾ, ਮੈਨੂੰ ਐ
ਇਹ ਮੁੰਡਾ ਮੇਰਾ ਹੈ। ਹਾਂ, ਤੂੰ ਤਾਂ
ਵੱਡਾ ਮੁੰਡਾ ਹੈ।
ਲੱਗਿਆ ਜਿਵੇਂ ਉਹ ਨਹੀਂ ਸਿਰ ਸਿਰ ਤੇ ਬੰਨਿਆ ਸੀ ਨਾ, ਸਿਰ ਤੇ ਮੁੱਕਾ ਜਿਹਾ ਬੰਨਿਆ ਸੀ ਨਾ, ਉਵੇਂ ਲੱਗਿਆ ਮੈਨੂੰ
ਸਾਹ ਵਜੇ ਉਹ ਕਰੀ ਨਾ ਡਾਢੀ ਉਹ ਯਾਰ, ਉਹ ਪਤਾ ਨਹੀਂ ਕੌਣ
ਆਹ ਉਹ ਦੱਸਿਆ ਮੇਰੇ
ਮੁੱਕਾ।
ਜੌਰੇ ਦਾ ਜੌਰੇ
ਆਈ
ਉਹ ਤੇ ਯਾਰ ਉਹ ਨਾ ਐ ਤਾਂ ਰਾਸ਼ੀ ਰਲ ਗਈ ਇੱਧਰ,
ਦਾ ਪੋਤਾ ਹੁੰਦਾ। ਹਾਂ,
ਰਾਸ਼ੀ ਰਲੀ ਵੀ ਹੁੰਦਾ।
ਭਾਂਡਾ ਹੈਗੀ ਆ, ਲਾਇਆ ਲਾਇਆ
ਹੈਗਾ ਗਲਾਸ ਹੈਗਾ।
ਚਾਹ ਚਾਹ ਘੱਟ ਹੀ ਪੀਂਦਾ ਹੁੰਦਾ, ਬਿਮਾਰੀ ਇਹ ਹੈ ਨਾ।
ਆ ਜਾ ਆ ਜਾ ਪੀ ਲੈ।
ਆਓ ਜੀ।
ਇਹਨੇ ਗੇਅਰ ਨਿਕਲੂ ਤਾਂ ਉਤਰੂ ਥੱਲੇ, ਗੇਅਰ ਪਤਾ ਨਹੀਂ ਰੂਲਰ ਕਿਹੜਾ ਪਾਉਂਦਾ ਹੈ।
ਬੱਕਰੀ ਵਰਗਾ ਮੂੰਹ ਕਰੀ ਫਿਰਦਾ, ਉਹ ਕਰੀ ਫਿਰਦਾ ਬੱਕਰੀ ਵਰਗਾ ਮੂੰਹ, ਮਹਾ ਬੱਕਰੀ ਵਰਗਾ ਮੋੜ ਕੇ ਲਾਊਗਾ।
ਮੈंने ਕਰਾਊਗਾ ਤੜਕੇ ਨਾ
ਇਹ ਨਹੀਂ ਆਦਤ ਹੀ ਇਹਨੂੰ, ਜਦੋਂ ਚਾਹ ਪਾਣੀ ਦਾ ਕਹਦੇ ਨਾ ਗੇੜੇ ਚਾਰ ਕ ਲਾਉਣੇ ਹੁੰਦੇ ਉਦੋਂ ਬਾਅਦ ਇਹਨੇ ਆ ਸ਼ੁਰੂ ਤੋਂ
ਅੱਛਾ ਅੱਛਾ, ਸ਼ੁਰੂ ਤੋਂ ਇਹਨੂੰ ਆਦਤ ਹੈ।
ਆਦਤ
ਆਦਤ ਹੈ,
ਅੱਛਾ, ਇਹ ਹਲਾ ਵਾਲਾ ਲੱਗ ਜਾਂਦਾ ਉਦੋਂ।
ਪੁਲੀਆਂ ਥੱਲੇ ਵੀ ਚੇਦੀ ਜਾਂਦਾ।
ਵੇਲੇ ਸਿਰ ਨਹੀਂ ਹੋਣਾਗਾ।
ਅੱਛਾ, ਜੋ ਠੱਗ ਤੋਂ ਆਊਗਾ।
ਨਹੀਂ ਉਹਨੂੰ ਐ ਵੀ ਕਰਦੀ ਨਾ, ਹੁਣ ਛੇੜਦੀ ਉਹਨਾਂ ਕੇ
ਮੈਂ ਤਾਂ ਕੋਈ ਉਹਨਾਂ ਦਾ ਕੁਛ ਨਹੀਂ ਕੀਤਾ, ਤੁਸੀਂ ਉਲਟ ਚੱਲਦੇ ਹੋ, ਮੈਂ ਐਵੇਂ ਡਰਦਾ ਖੜਾ
ਪੁਲੀਆਂ 'ਚ ਵੜ ਜਾਂਦੇ ਪੂੰਡਾ ਤੇ।
ਆ ਆ ਗਿਆ ਨਾ, ਹੁਣ ਆ ਗਿਆ। ਪਹਿਲਾਂ ਵੀ ਇੱਥੋਂ ਹੀ ਗਿਆ ਸੀ।
ਤੂੰ ਆਪ ਹੀ ਪਤਾ ਹੋਇਆ।
ਹੁਣ ਆ ਗਿਆ ਨਾ ਪੁਲੀ ਭੈਣ ਚ ਛੋਟੀ ਹੈ ਯਾਰ, ਪਾਣੀ ਯਾਰ ਕਿਵੇਂ ਟੱਪਦਾ ਹੈ।
ਇਹ ਕਿਹੜਾ ਰੁਕਦਾ,
ਕੋਈ ਨੀ ਹੋ ਜੂਗਾ।
ਰੁਕ ਜਾ ਓਏ, ਭੂਖ ਕੇ ਕਹਿਣਾ ਪ੍ਰਾਹੁਣੇ ਆ, ਰੁਕ ਜਾ ਹੁਣ।
ਲਓ ਵੀ ਸਾਧੂ ਸਾਹਿਬ ਸਾਡਾ ਆ ਗਿਆ ਰੇਡਰ ਸਾਹਿਬ।
ਛੱਬੀ ਸਾਲਾਂ ਦਾ ਹੈ।
ਛੱਬੀ ਸਾਲਾਂ ਦਾ ਹੀ ਹੈ, ਵਾਕਈ ਛੱਬੀ ਸਾਲਾਂ ਦਾ। ਹੁਣ ਬੈਕ ਲਾਉਣ ਨੂੰ ਕੀ ਹੈ ਦੱਸ, ਰੋਡਵੇਜ ਦੀ ਬੱਸ ਹੈ।
ਆ ਵਿੱਚ ਰੋੜੇ ਵਿੱਚ ਰੋੜੇ ਜਿਹੇ ਫਸਾਈ ਫਿਰਦਾ।
ਕਰੂਗਾ
ਬਠਿੰਡਾ ਡਿਪੂ 'ਚ ਲੱਗਿਆ
ਹੂੰ, ਇਹਦਾ ਪੂਰਾ ਮਾਰ ਆ।
ਫੁੱਲ ਮਾਰ।
ਗਾ ਤੇਰੇ ਪੁਲੀਏ ਦੀ ਵੀ ਮਾਰ,
ਇਹ ਕਿਰਾਏ ਤੇ ਜੰਮੇ ਹੀ ਕਿਰਾਏ ਤੇ ਹੈ। ਲੈ
ਅੱਛਾ, ਕੰਜਰ ਨੇ ਤਾਂ
ਪੁਲੀਏ ਦੀ ਵੀ ਮਾਰ ਆਏ
ਤੂੰ ਪਿਆਲਾ ਖਾ ਚਾਹ ਇਹਨੂੰ, ਤੇ ਬਿਮਾਰੀ ਹੈ ਇਹਨੂੰ, ਗੜੇ ਗੁੜੇ ਖਾ ਕੇ ਨਾ ਫਿਰ
ਯਾਰ ਤਾਰ ਯਾਰ
ਤੁਸੀਂ ਦੱਸੇ ਤਾਂ ਜਾਂਦੇ ਵੀ ਕਈ ਕਿਹੜੇ ਖਾਊ, ਇਹ ਨਹੀਂ ਪੀਂਦਾ ਇਹ।
ਚਾਹ ਪੀਊਗਾ। ਇਹ ਚਾਹ ਪੀਊਗਾ ਤਾਂ ਸਹੀ, ਬੱਕਲ ਬੱਕਲ ਕੱਤੀ ਪੀਊਗਾ ਆ ਕੇ।
ਵਾਕਈ ਸੇ ਆਵੇ ਹੁਣ ਫੇਰ ਮੋੜ ਲਿਆ ਜੀ, ਸੱਚੇ ਹੈ ਤੁਸੀਂ। ਆਵੇ ਫੇਰ ਮੋੜ ਲਿਆ ਹਨਾ।
ਹੂੰ ਮੈਂ ਤਾਂ ਵਿਖਾਉਣ ਆਇਆ ਸੀ ਵੀ
ਆ ਪਾਏ
ਇਹਦੀ ਕੀ ਸੋਚ ਕੀ ਹੈ ਹੁਣ ਇਹਦੀ?
ਮੈਂ ਬੈਗ ਲਾ ਦਾਂ ਹੈ,
ਤੈਨੂੰ ਪੁੱਛਣਾ ਤੇਰੀ ਸੋਚ ਕੀ ਹੈ?
ਪਤਾ ਹੀ ਨਹੀਂ ਮੈਨੂੰ, ਪਤਾ ਹੈ ਬਸ ਜਾ ਮੈਂ ਜਦੋਂ ਮਰਜ਼ੀ ਕੀਤੀ ਉਦੋਂ ਖਿਲਾਰੂਗਾ।
ਆਵੇ ਗੱਲ ਤਾਂ ਤੁਹਾਡੀ ਸਹੀ ਹੈ ਸਾਹਿਬ ਜੀ।
ਲੈ ਪਤਾ ਨੀ ਠੰਡਾ ਕਰਦਾ ਟਰੈਕਟਰ ਨੂੰ ਕੀ ਕਰਦਾ ਹੁੰਦਾ, ਕੀੜੇ ਜੇ ਖਵਾਉਂਦਾ ਹੁੰਦਾ।
ਉਹ ਦੇਣਾ ਚਾਚਾ ਆ ਪੁਲੀ ਕੋਲੋਂ ਨਾ ਮਾੜਾ ਨੀਵਾ ਕਰੀ
ਨੀਵਾਂ ਕਰਨ ਨੂੰ ਕਈ ਚੱਕੀ ਫਿਰਦਾ ਉਹ।
ਥੋੜੀ ਪਾਈ।
ਉੱਧਰ ਤੁਰਿਆ ਹੁੰਦਾ ਐਵੇਂ ਕਰੀ ਜਾਂਦਾ ਤੂੰ ਯਾਰ, ਹੁਣ ਨਹੀਂ ਹਿਲਦਾ ਇਹ ਕਿਸੇ ਪਾਸੇ।
ਆਹ ਤੋਂ ਯਾਰ ਸਾਧੂ, ਉਹ ਸਾਧੂ ਤੈਨੂੰ ਜਦੋਂ ਚਾਹ ਪਾਣੀ ਦਾ ਰੋਟੀ ਦਾ ਕਹਿੰਦੇ ਹੁੰਦੇ, ਤੂੰ
ਪਾਣੀ ਪੀ ਲਓ ਚਾਚਾ ਜੀ ਠੰਡਾ।
ਹਾਂ
ਚਾਰ ਕੁ ਗੇੜੇ ਜੋ ਹੋਰ ਵੱਧ ਕਿਉਂ ਲਾਉਣਾ ਹੁੰਦਾ, ਉਹ ਮੌਕੇ ਤੇ ਉਤਰਦਾ ਕਿਉਂ ਨਹੀਂ ਹੁੰਦਾ ਗਾ?
ਤੇ ਸ਼ੁਰੂ ਤੋਂ ਲਾਉਣਾ ਕਿ
ਆ ਹੁਣ ਤੈਨੂੰ ਮੈਂ ਪਹਿਲੇ ਕਹਤਾ ਉਹਨਾਂ ਨੂੰ, ਮੈਂ ਹਜੇ ਤੱਕ ਸਾਧੂ ਉਤਰਦਾ ਨਹੀਂ, ਗੇੜੇ 'ਚ ਲਾਊਗਾ ਚਾਰ ਫੇਰ ਆਊਗਾ।
ਮੈਂ ਮੁੱਕਦਾ ਹੀ ਸੀਗਾ ਫਿਰ ਮੈਂ ਤੂੰ ਗਾ ਥੋੜਾ ਨੀਵਾਂ ਕਰਕੇ ਫੇਰ ਫੇਰ ਕਰ।
ਨਹੀਂ ਤੈਨੂੰ ਵੇਖਿਆ ਮੈਂ, ਤੇਰੀ ਬਿਮਾਰੀ ਹੈ। ਮੈਂ ਮੇਰੇ ਨਾਲ ਡਰਾਈਵਰੀ ਕੀਤੀ ਹੈ ਸਾਧੂ ਨੇ ਬਾਹਲੇ ਚਿਰ।
ਮਾਰੀ ਗਈ ਮੈਨੂੰ ਉਤਰਨਾ ਕਰਨਾ ਹੀ ਔਖਾ ਹੋਏਗਾ। ਮੈਂ ਕੀ ਕਿਵੇਂ ਰੋਟੀ ਵੀ ਉੱਥੇ ਮੈਂ ਢਾਬਾ ਰੇਟ ਤੇ ਖਾ ਲਓ ਉਹਨਾਂ ਦੇ।
ਚਾਪਾ ਹੀ ਲੈ ਲਿਆ ਸਿੱਧੇ ਕੋਲੇ
ਮੈਂ ਜਦੋਂ ਨੇ ਕਰਾਹਾ ਬੈਗ ਲਾਇਆ ਨਾ, ਤੇ ਮੈਂ ਉਹਦੀ ਮੈਂ ਕਿਹਾ ਵੀ ਇਹ ਪੰਜਾਬ ਰੋਡ ਵਿੱਚ ਬਠਿੰਡੇ ਡਿਪੂ 'ਚ ਰਿਹਾ ਲੱਗਦਾ, ਬੱਸ ਨੂੰ ਬੈਗ ਲਾ ਦੀ ਮੁੰਡੇ ਨੇ।
ਲਾਤਾ ਵੀ ਲਾਤਾ, ਕੋਈ ਸ਼ੱਕ ਨਹੀਂ ਬਈ।
ਕੋਈ ਸ਼ੱਕ ਨਹੀਂ, ਕਾਲਾ ਤਰ ਪੂਰਾ ਪੱਕ ਕਰਦਾ ਵੇ, ਪਾਠੀ ਦੇ ਦੀ ਤੈਨੂੰ।
ਆ ਲਓ ਚਾਚਾ ਜੀ, ਕੋਈ ਸ਼ੱਕ ਨਹੀਂ ਬਈ।
ਪਰ
ਐ ਨਾ ਜਿਵੇਂ ਕਰਦਾ ਗਲਾ ਕੱਟਾ ਨਾ
ਹੈ ਹੀ ਮੇਰਾ ਚਾਚਾ ਸੱਚੀ ਮੁੱਚੀ ਦਾ।
ਚਾਹ ਚੂਹ ਠੰਡੀ ਪਿਆ ਦੇ ਮੁੰਡੇ ਨੂੰ,
ਪਾਣੀ ਪਾ ਦਈਏ ਵਿੱਚ?
ਮੜਾ ਯਾਰ
ਹਾਂ,
ਅੱਬਲ ਤਾਂ ਅੱਗ ਬਾਲ ਕੇ ਰੱਖਣੀ ਸੀ ਯਾਰ।
ਇਹ ਯਾਰ ਸਾਹਿਬ ਜੀ ਨੇ ਛੇਤੀ ਜਾ
ਇਹ ਕਿੰਨੀ ਦੂਰ ਜਾ ਕੇ ਇਹ ਤਾਂ ਕੀ ਕਹਿੰਦੇ ਸੀ ਉਹ ਰੇਂਜ ਛੱਡਦਾ ਜਾ ਕੇ ਮੈਂ
ਵੀ ਜਿਵੇਂ ਆਪਾਂ ਇੱਧਰ ਕਰਾਂਗੇ ਸਾਈਡ ਤੇ ਆ ਜਾਂਦੇ ਆ।
ਆ ਤੂੰ ਪੱਧਰ ਕਰਕੇ
ਹਾਂ
ਨਹੀਂ ਯਾਰ, ਅੱਧਾ ਕਿੱਲਾ ਤਾਂ ਜਾ ਹੀ ਵੜਦਾ ਹੈ, ਅੱਧਾ ਕਿੱਲਾ ਤਾਂ ਮੂੰਹ ਤੇ ਜਾ ਵੜਦਾ, ਟਰੈਕਟਰ ਛੱਡਦਾ ਤਾਂ ਹੈ ਨਹੀਂ ਅੱਗੇ ਹਨਾ।
ਇਹ ਚ ਨਿਗਾਹ ਰੱਖੀ ਬਸ।
ਜਦੋਂ ਰੇਂਜ ਛੱਡੂਗਾ ਨਾ ਆਟੋਮੈਟਿਕ ਥੱਲੇ ਜਾਊਗਾ, ਕਰਾਹਾ ਭਰ ਜੂਗਾ, ਟਰੈਕਟਰ ਤੁਰਨੀ ਨਹੀਂ ਦਿੰਦਾ ਉਹਨੂੰ।
ਹਾਂ, ਆ ਵੀ ਗੱਲ
ਸਾਧੂ ਨੇ ਤੱਤ ਕੱਢੇ ਵੇ ਆ,
ਨਹੀਂ ਨਹੀਂ, ਵਾਕ ਵਾਕਈ ਨਹੀਂ ਨੋਟ ਕਰਦਾ।
ਆ ਠੀਕ ਪਈ ਕੀ ਲੈ ਸਾਹਿਬ
ਕਿਹੜਾ ਆਹਾ, ਇਹ ਤਾਂ ਕੰਟਰੋਲ ਕਰਦਾ ਸਾਰੇ, ਬਾਰਾਂ ਤਰੀਕ ਤੇ ਇਹ ਕਰੂਗਾ।
ਹੋਰ ਇੱਕ ਤਜਰਬਾ ਕਰਕੇ ਵੇਖਣਾ ਤਾਂ
ਇਹ ਕਰ ਬਾਰਾ
ਸਾਧੂ ਨੂੰ ਵਿਖਾਉਂਦਾ ਦੁਨੀਆਦਾਰੀ ਅੱਜ।
ਇਹਦੇ ਵਿੱਚ ਲਾ ਦਿਓ ਤੁਸੀਂ ਹੈ, ਜਦੋਂ ਆਹ ਨਾ ਹਵਾ ਨਾ ਹਿੱਲ ਕੇ ਉਹ ਲਤਾ ਜੀ ਨਾਲ ਲੱਗ ਗਈ ਨਾ, ਉਦੋਂ ਜਾ ਕੇ ਟਰੈਕਟਰ ਉਧਰ ਖੜ ਜੂਗਾ,
ਹਾਂ
ਇਹ ਕੀ ਗੱਲ ਆ, ਇੰਨੇ ਨਾਲ ਹੀ?
ਰੇਂਜ ਛੱਡ ਜੂਗਾ, ਬੰਦ ਹੋ ਕੇ ਫੇਰ ਚੱਲੂਗਾ, ਫੇਰ ਬੰਦ ਚੱਲੂਗਾ,
ਉਹ ਤੇਰੀ ਨੂੰ ਠੀਕ ਹੈ ਜੀ,
ਲਓ ਜੀ
ਕਾਂ ਨਾਲ ਨਾਲ ਲੱਗਦਾ
ਮੁੜਦਾ ਨਹੀਂ ਟਰੈਕਟਰ ਉੱਥੇ ਹੀ ਭਰ ਜੂਗਾ ਕਰਾਹਾ।
ਇੰਨੇ ਨਾਲ ਫਰਕ ਪੈ ਜਾਂਦਾ। ਉਹ ਤੇਰੀ
ਸਾਧੂ ਪੂਰਾ ਤਜਰਬੇਕਾਰ ਹੈ।
ਭਰਾਵਾ ਕਿਤੇ ਰੇਂਜ ਚੈੱਕ ਕਰਦਾ ਕਰਦਾ ਮੇਰੀ ਜਵਾਰ ਨਾ ਬਾਬਾ
ਨਹੀਂ ਨਹੀਂ, ਜਵਾਰ ਚ ਤਾਂ ਦੂਰ ਲਾਇਆ।
ਕਿਉਂ ਵੀ ਸਾਧੂ ਵੇਖੀ ਕਿਤੇ ਰੇਂਜ ਚੈੱਕ ਕਰਦਾ ਕਰਦਾ ਕਿਤੇ।
ਤੂੰ ਛਿੱਟਾ ਮਾਰ ਦੇ ਉੱਥੇ ਦਵਾ ਦਾ, ਕਿਉਂ ਛਿੱਟਾ ਮਾਰ ਤੇ ਪਾਣੀ ਲਿਆਉਣਾ ਸੀ ਬਸ।
ਅਸੀਂ ਨਾ ਬਾਬੇ ਟਿੱਬੇ ਕੋਲੇ ਲਾਉਣ ਲੱਗ ਪਏ ਤੇ ਇਹਨਾਂ ਨੇ ਜਵਾਰ 'ਚ ਜਾ ਕੇ ਕੱਤਰ ਹੋਣ ਲਾ ਲਾ ਟਰੈਕਟਰ ਜਾਂਦੇ ਸੋ ਜਿਵੇਂ ਉਹ ਪਰਲੀ ਵੱਟ
ਹੂੰ
ਕਾਫੀ ਦੂਰ ਹੈ।
ਉਧਰ ਜਾਵੜਾ ਕਰਨ ਤੋਂ ਜਵਾਰ ਦਾ ਪੱਤਾ ਨਾਲ ਲੱਗ ਜਾ ਕਰੇ ਤੇ ਉਧਰ ਜਾ ਕੇ ਮੁੜਿਆ ਨਾ ਕਰੇ ਟਰੈਕਟਰ।
ਕਮਾਲ ਹੈ।
ਉਹ ਵਾਲੇ ਉਹ ਉਹ ਵਹਿਮੀ ਉਹ ਵੀ ਸੀਗੇ ਕੰਜਰ ਦੇ, ਉਹ ਜਿਹੜਾ ਉਹ ਨਵਜੋਤ ਮਾਰ ਨਹੀਂ ਦਿੱਤਾ ਸੀ ਮੁੰਡਾ, ਉਹਨਾਂ ਦੇ ਲਾ ਕੇ ਆਏ ਸੀਗੇ ਰੋੜਾ ਵਾਲੇ ਨੇ।
ਰੋੜਾਂ ਵਾਲੀ ਨਾ। ਹੂੰ
ਉਹ ਆਦਾ ਯਾਰ ਇੱਥੇ ਨਾ ਭਾਰੀ ਜਗ੍ਹਾ ਹੈਗੀ ਤੇ ਟਿੱਬੇ ਤੇ।
ਅੱਛਾ, ਉਹ ਦੂਜੀ ਲੋਟ ਡਰੀ ਜਾਣਾ।
ਆਹੋ ਮੈਂ ਠੱਲ ਕੇ ਨਾ
ਜਵਾਰ ਦਾ ਪੱਤਾ ਕੋਈ ਨਾ ਵੇਖੇ।
ਭਾਰਾ ਪੱਤਾ ਹੋਇਆ
ਆਹੋ
ਟਰੈਕਟਰ ਤੇ ਮੈਂ ਆਖਾਂ ਨਾ ਯਾਰ ਟਰੈਕਟਰ
ਜਾਂਦਾ ਸੀ
ਆਹੋ, ਜਵਾਰ ਕੋਈ ਨਾ ਵੇਖੇ ਤੇ ਉਹ ਹੋਰ ਵਹਿਮਾਂ ਚ ਪੈ ਗਏ।
ਬੰਦ ਬੰਦ ਕਾਹਦਾ ਹੁੰਦਾ। ਮੈਂ ਉੱਥੇ ਠੱਲਿਆ ਟਰੈਕਟਰ ਵਾਹਵਾ ਦੂਰ, ਉੱਧਰ ਹੀ ਖੜ ਗਿਆ ਟਰੈਕਟਰ ਯਾਰ ਸੋਨਾਲੀਕਾ।
ਅੱਛਾ ਜੀ,
ਤੇ ਤੂੰ ਐਂ ਕਹਿਣਾ ਸੀ ਨਾ ਵਧੀਆ ਲਿਆਓ, ਮੈਂ ਹੁਣੇ ਭਾਰ ਕੱਢ ਲਾ ਦਿੰਦਾ।
ਤੇ ਮੈਂ ਜਦੋਂ ਵੇਖਿਆ ਨਾ ਉਹ ਜਦੋਂ
ਸਹੀ ਗੱਲ ਹੈ। ਜਵਾਰ ਦਾ ਪੱਤਾ ਪੱਟ ਕੇ ਪਰੇ ਠੋਕਦਾ।
ਹੋਰ
ਹਵਾ ਬੜੀ ਬੜੀ ਸੀ ਜਵਾਰ, ਜਦੋਂ ਹਵਾ ਜੀ ਆਇਆ ਕਰੇ ਤਾਂ ਨਾਲ ਲੱਗ ਜਾ ਕਰੇ ਤਾਂ ਬੰਦ ਹੋਏ ਪਾ।
ਹਾਂ
ਮੈਂ ਵੇਖਿਆ ਉਹਦੇ ਕੋਲ ਦੋ ਕੁ ਮਿੰਟ ਖੜ ਕੇ, ਜਦੋਂ ਪੱਤਾ ਪਾਸੇ ਹਟਦਾ ਕਰੇ ਤੇ ਉਦੋਂ ਫੇਰ ਉਹ ਚੱਲ ਪਿਆ ਕਰੇ।
ਹਾਂ ਹਾਂ, ਜਾ
ਪੁੱਛ ਤਾਂ ਕੱਢਣੀ ਸੀ ਫਿਰ ਤੂੰ ਆਖੋ ਵਧੀਆ ਲਿਆਓ,
ਮੈਂ ਕਿਹਾ ਭੂਤ ਦਾ ਕੋਈ
ਪਤੰਦਰਾ,
ਅਧੀਆ ਤੂੰ
ਪੁੱਛ ਕੱਢ ਦੇਣਾ ਹੁਣੇ।
ਫੇਰ ਤਾਂ ਤੇਰਾ ਕੰਮ ਬਣ ਗਿਆ ਸੀਗਾ।
ਬੋਤਲ ਤਾਂ ਲੈਣੀ ਸੀ। ਆ ਵਾਹ ਤੇਰੇ
ਆਈ ਓ ਰੱਬਾ, ਬੜਾ ਖੰਝਾਇਆ ਕੰਮ ਤੂੰ। ਕਹਿੰਦਾ ਜਵਾਰ ਦੇ ਪੱਤੇ ਨਾਲ ਇੰਨਾ ਕੁਝ ਮਿਲਦਾ ਤੇ ਫਿਰ ਆਪਾਂ ਭਾਲਦੇ ਵੀ ਕੀ ਸੀਗੇ ਹੈ।
ਤੂੰ ਤੂੰ ਕਾਲੇ ਹੋਣਾ ਚਾਹੀਦਾ ਸੀ ਕੋਲ,
ਮੈਂ ਹੁਣ ਤਾਂ ਮੈਂ ਕਹਿੰਦਾ ਗੱਲ ਸੁਣੋ ਬਾਈ, ਇੱਥੇ ਰੱਖਣਾ ਬਹੁਤ
ਉਹ ਵਿਚਾਰੇ ਆਖਣ ਅਸੀਂ ਨਾ ਤੇਲ
ਘੱਟੋ ਘੱਟ
ਸਮਾਨ।
ਲਾ ਕੇ ਨਾ
ਪੇਟੀ ਲੱਗੂ।
ਹਾਂ, ਉੱਥੇ ਰੱਖ ਕੇ ਤੇ ਮੈਂ ਜਵਾਰ ਦਾ ਪੱਤਾ ਪੱਟ ਕੇ ਮੈਂ ਕਹਿੰਦਾ ਚੱਲ ਵੀ ਓਏ ਹੁਣ ਜਾਗ ਪਰਲੇ ਸਿਰੇ ਤੇ ਕਿ ਨਹੀਂ।
ਬਾਬੇ ਟਿੱਬੇ ਤੇ ਚੱਕ ਕੇ ਮੈਂ ਪਾਸੇ ਕਰਤਾ ਉੱਥੋਂ।
ਸੁਣਦਾ ਬਈ ਗੱਲਾਂ ਇਹਨਾਂ ਦੀਆਂ।
ਨਹੀਂ ਸੁਣਦਾ ਨਹੀਂ, ਫਿਰ ਉਹਨਾਂ ਨੂੰ ਪਤਾ ਜਵਾਰ ਵੱਢੀ ਇਹਨੇ ਥੱਲੋਂ। ਮੈਂ ਕਹਿੰਦਾ ਇੱਥੇ ਬਕਸਾ ਰੱਖ ਦੋ ਤੇ ਬਾਬਾ ਇੱਥੇ ਆ ਗਿਆ, ਮਾੜਾ ਸਿਰ ਜਾ ਹਿਲਾ ਲੈਂਦੇ ਐਂ ਜੇ ਕਰਕੇ ਵੀ।
ਆ ਹੋਰ ਪੋੜਾ ਦੇ ਹੁਣ ਚਾਹ ਬਣੀ ਪਾ ਦੇ। ਆ ਹੋਰ ਲੈ ਲੈ ਚਾਹ ਵਧੀਆ ਦਿੱਤੀ ਉਹ।
ਗੱਲ
ਉਹਨੂੰ ਪਾਸ
ਲੈ
ਪੱਕੀ ਆ, ਆਧੀਆ ਮੱਥਾ ਟੇਕਦਾ ਹੋਗਾ।
ਚਾਚਾ ਜੀ ਨੂੰ। ਚਾਚਾ ਜੀ ਪੀਲਾ ਪੀਲਾ ਕੁੱਟ ਚਾਹ ਯਾਰ, ਮਕਾ ਦੇ ਹੁਣ, ਮੁੜ ਕੇ ਨਹੀਂ ਆਉਣੀ
ਪੀ ਲੈ ਹੋਰ, ਹੋਰ ਪੀ ਲੈ ਹੁਣ।
ਚੰਗਾ,
ਆਣੀ ਫਿਰ ਆਖਿਆ ਦੱਸਿਆ ਨਹੀਂ।
ਮੁੜ ਕੇ ਤਿੰਨ ਚਾਰ ਵਜੇ ਆਊਗੀ।
ਜਿੰਨੇ ਵਜੇ ਮਰਜ਼ੀ ਹੋ ਚਾਹ ਤਾਂ ਐਵੇਂ ਸ਼ੌਕੀਨ ਹੈ ਨਹੀਂ ਵਿਚਾਰਾ, ਮਸਾਂ ਉਤਰਿਆ ਇਹ।
ਨਾ ਬਸ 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 ਚਾ
ਹਾਂ ਪੀ ਲੈ ਹੁਣ ਤਾਂ।
ਖੜ ਜਾ, ਐਵੇਂ ਬਸ ਬਸ ਕਰੀ ਜਾਂਦੇ, ਮੈਨੂੰ ਪਾਓ।
ਕਾਲੇ ਨੇ ਪਾ,
ਵਿੱਕੀ ਕੇ ਉਹ ਸਿਲੰਡਰ ਤੇ ਰੱਖਦੇ ਆ ਉਹ
ਹੋਰ ਕੀ ਹੈ, ਸਾਰੀ
ਕਾਲਾ ਅੱਗੇ ਨੱਕਿਆ ਪੰਨ,
ਕਿਵੇਂ
ਪਾ ਦੇ ਸਾਰੀ।
ਕਾਲੇ ਨੇ ਅੱਗੇ
ਤੜਕੇ ਸਿਲੰਡਰ ਲਾ ਦਿੰਦੇ ਤੇ ਬਸ ਤੁਰਿਆ ਫਿਰ।
ਪਤਾ ਕਿੰਨਾ
ਪਾਣੀ ਦਾ ਉਹ ਬੈੱਡ ਬੈੱਡ
ਕਿਵੇਂ
ਸਮਾਨ ਮਹਿੰਗਾ ਹੈ, ਕਿਉਂ ਜੀ?
ਬੰਨਿਆ, ਬੈੱਡ ਬੈੱਡ ਬੰਨਿਆ ਤੂੰ,
ਸਾਡਾ ਇਹੋ ਜਿਹਾ ਕੰਮ ਹੈ ਨਹੀਂ, ਅਸੀਂ ਤੈਨੂੰ ਮੈਂ ਦੱਸਤਾ।
ਹੈ ਮੈਂ ਹਾਂ ਕਰਾ ਪੀ ਤਾਂ ਲਿਆ, ਮੈਂ
ਬੈੱਡ ਬੰਨ ਕੇ ਆਇਆ ਨਾ? ਆਹੋ,
ਕਦੋਂ
ਫੇਰ ਹੀ ਬੰਨੂ ਬੈੱਡ ਤੇਰਾ ਆਪ ਤਕੜਾ ਤਾਂ ਹੋ ਜਾ ਬੈੱਡ ਵਰਗਾ।
ਹੋ ਜੂਗਾ, ਆਹ ਵੀ ਹੋ ਜੂਗਾ, ਤਾਂ ਵੀ ਹੋ ਜੂਗਾ, ਕੀ ਹੈ ਫਿਰ
ਯਾਰ ਕੱਖਾਂ ਵਾਲਾ ਪਿੰਡ ਸਾਰਾ ਬਿਜਾਈ ਕਰਨ ਲੱਗ ਗਏ।
ਹੂੰ, ਆਪਾਂ ਵੀ ਕਰਾਂਗੇ।
ਕੱਖਾਂ ਦੇ ਬਹੁਤ ਬਿਜਾਈ ਕਰਦੇ ਆ।
ਅਸੀਂ ਵੀ ਕਰ ਦਾਂਗੇ ਫਿਰ।
ਮੈਂ ਤੇਰਾ ਦੋ ਕਿੱਲਿਆਂ ਚ ਬਿਜਾਈ ਕਰਕੇ ਦੇਖਣੀ ਹੈ।
ਉਹ ਭਾਗੂਆਂ ਦੇ ਤਾਂ ਹੋਰ ਹਿਸਾਬ ਨਾਲ ਹੁੰਦਾ। ਪਹਿਲਾ ਨੰਬਰ ਤਾਂ ਉਹਨੂੰ ਹਲਾ ਨਹੀਂ ਬਣਨੀ ਆਉਂਦੀ, ਜੋ ਕਣਕ ਬੀਜਣ ਨਾ ਉਹ ਘੇਰੇ ਲੋੜੀ ਦੱਬੀ ਫਿਰਦੇ ਆ ਉਹ।
ਐਵੇਂ ਨਾ ਜੜ ਕੱਢੀ ਜਾਓ ਯਾਰ,
ਉਹ ਉੱਥੇ
ਨਾ ਨਾ ਨੰਦਰ ਉਹਨੂੰ ਜੇ ਮੂਵੀ ਉਹਨਾਂ ਕੋਲ ਜਾਵੜੀ ਨਾ ਤੇ ਇੱਕ ਪਾਸੇ ਕੁੱਟੀ ਜਾਣਗੇ ਉਹ।
ਹਾਂ ਇਹ ਆਹੋ ਘਾਹ ਘਾਹ ਕੱਢਦੇ ਹੀ ਵੜ ਗਏ।
ਤੈਨੂੰ ਘੜਨਗੇ ਉਹ।
ਆਹੋ ਆਹੋ ਰੰਬਿਆਂ ਨਾਲ
ਮੈਂ ਬਥੇਰਾ ਕੱਖਾਂ ਵਾਲੀ ਜਿਹੜਾ ਜਿਹੜਾ ਸਾਰਾ ਨਾਲ ਫੁੱਦੂ ਬੰਦਾ ਸੀ ਨਾ, ਮੈਂ ਰਾਣੇ ਦੇ ਦੋ ਸੀਜ਼ਨ ਲਾ ਕੇ ਆਇਆ।
ਓ ਹੋ ਹੋ, ਰਹਿਣ ਦੇ ਰਹਿਣ ਦੇ ਰਹਿਣ ਦੇ ਰਹਿਣ।
ਆ ਕੱਟੀ ਮੜਾ ਸੀ ਨਾ
ਕੀ ਫਿਰ ਆਜੂ ਨਹੀਂ
ਉਹ ਕਰ ਦੂਆ ਖਸਮਾਂ ਚ ਦੱਸ ਤਾਂ ਦਿੱਤਾ ਤਾਂ ਵਾਰੀ ਵਾਰੀ ਪੁਲੀ ਨੂੰ ਚੁੰਬੜ ਜਾਣਾ ਜਾ ਕੇ।
ਇੰਨੇ ਨੂੰ ਕੀ ਕਰੇ ਫਿਰ ਉਹ ਬਾਹਲੇ ਨੂੰ। ਹਾਂ
ਇਹ ਤਾਂ ਆਪਦਾ ਸੁੱਖ ਭਾਲਦਾ,
ਪਹਿਲੇ ਨਹੀਂ ਮੈਂ ਇੱਕ ਭਰ ਕੇ ਕਰਾਹਾ ਡੋਲ ਦੇ ਮੈਂ ਤਾਂ।
ਕਾਈ ਨਾ ਚੱਕਣੀ ਪਵੇ।
ਢੋਲ ਲੈ
ਉਹ ਵੇਖ ਅੱਗੇ ਕਿੱਡੀ ਸੋਹਣੀ ਮਾਈ ਦੀ ਭੈਣ ਦੇਣੀ ਜਿਵੇਂ
ਕਿੱਥੇ?
ਉਠਾ ਲਵਾਂਗੋ।
ਪਤਾ ਮਾਰੀ ਕਰਨੇ ਗਿਆ ਉਧਰ ਕਰੀ ਕਰਾ ਨੇੜੇ ਉਹਨੂੰ।
ਉਹ ਦੇਖ ਲਓ ਬਈ, ਹਾਂ ਬੜੀ ਸੋਹਣੀ ਬਣਦੀ ਹੈ। ਸੋਹਣੀ ਤਾਂ ਕੀ ਬੋਤਲਾਂ ਦਾ ਹੋਈ ਹੈ ਵਾਹਣ ਦਾ ਨੁਕਸਾਨ ਹੋ ਗਿਆ।
ਆਹੋ ਫਿਰ ਬਿਜਾਈ ਵਾਲੇ ਸਪਰੇਅ ਬਹੁਤ ਕਰਦੇ ਫਿਰਦੇ।
ਚਲੋ
ਉਹਦਾ ਘਾਹ ਹੀ ਨਹੀਂ ਸਾਹ ਲੈਣ ਦਿੰਦਾ, ਘਾਹ ਹੀ ਬੜਾ ਹੁੰਦਾ।
ਠੀਕ ਹੈ ਦੋਸਤੋ, ਫਾਜ਼ਿਲਕਾ ਦੀ ਵਾਰ।
ਲਓ ਜੀ, ਬੱਬੂ ਰਾਜਪਾਲ।
ਹੁਣ ਆਪਾਂ ਐਂ ਕਰੀਏ, ਉਹ ਇੱਕ ਪਾਸਾ ਰਹਿੰਦਾ ਜਿਹੜਾ ਲਾਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇੱਕੋ ਰਹਿ ਗਿਆ।
ਉਰਲੀ ਸਾਈਡ ਲਈ ਜਾਂਦਾ ਸੀ ਮੈਥੋਂ ਉੱਥੇ ਉੱਠ ਟਾਹਲੀਆਂ ਕੋਲੇ, ਪਰ ਮੈਂ ਜੇ ਨਾ ਆਉਂਦਾ ਫਿਰ ਲੱਗਿਆ ਰਹਿੰਦਾ।
ਲਵਵੀਰ ਚਾਲ ਜੀ, ਸਤਿ ਸ਼੍ਰੀ ਅਕਾਲ। ਇਹ ਸਾਡੇ ਕੰਪਿਊਟਰ ਕਰਾਹਾ ਲਾਉਂਦਾ ਸੀ ਸਾਧੂ ਸਿੰਘ ਡਰਾਈਵਰ ਸਾਹਿਬ, ਬਠਿੰਡਾ ਰੋਡਵੇਜ਼ ਚੋਂ ਰਿਟਾਇਰ ਹੋਇਆ ਵਾ ਸਿੱਧਾ, ਤੇ ਹੁਣ ਚੱਲਿਆ ਰੇਡ ਤੇ।
ਤੇ ਇੱਕ ਪਾਸਾ ਉਹ ਮਾਰ ਕੇ ਦੰਦਾਲੀ ਫੇਰ
ਚਲੋ ਗੱਡੀ ਬਣਾਤੀ
ਕਰਦੇ ਕੱਲ ਨੂੰ ਆਪਾਂ ਉਹ ਚ ਦੋ ਕਰਮ ਉੱਥੇ ਵੀ ਕੱਢਣਾ ਪਊਗਾ ਉਹਨਾਂ ਮਹਿਣੇ ਵਾਲਿਆਂ ਦੇ।
ਲੇਜ਼ਰ ਲੈਵਲ
ਕੱਢ ਦਿਆਂਗੇ ਫਿਰ ਕੀ ਹੈ,
ਹੈਂ,
ਡੋਲੂ ਕਰਾਹਾ,
ਕੱਢ ਦਿਆਂਗੇ।
ਉਹਨਾਂ ਆਖੀਏ ਕੱਲ ਨੂੰ ਵੀ ਉਹਨੂੰ ਪੁੱਛੀਏ, ਉਹਨਾਂ ਕੋ ਪਨੀਰੀ ਬੀਜਣੀ ਬਈ, ਉਹ ਖਾਲਾ ਕਢਾਈ ਕਢਾਈਏ।
ਕੰਪਿਊਟਰ ਕਰਾਹਾ। ਚਲੋ
ਉਹਦੇ ਕੋਲੋਂ, ਦੂਜੇ ਦੇ ਮੋਟਰ ਕੋਲੋਂ ਉਹੀ ਨਹੀਂ ਪਨੀਰੀ ਆਪਾਂ ਐਤਕੀ ਕਿੱਥੇ
ਹੂੰ, ਨਹੀਂ ਮੋਟਰ ਕੋਲ ਆਪਾਂ ਨੂੰ ਤਾਂ ਲੋੜ ਹੀ ਨਹੀਂ,
ਲਓ ਜੀ, ਚੰਗਾ, ਸਤਿ ਸ਼੍ਰੀ ਅਕਾਲ।
ਬੀਜਾਂਗੇ?
ਉਹਦੀ ਉੱਥੇ ਬੀਜਣੀ।